ਪੰਜਾਬ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਸਾਂਝਾ ਫਰੰਟ ਵੱਲੋਂ ਸੂਬੇ ਪਾਰੰਦਰ ਕੈਬਨਿਟ ਮੰਤਰੀਆਂ ਨੂੰ ਰੋਸ ਪੱਤਰ ਸੌਂਪਣ ਦਾ ਪ੍ਰੋਗਰਾਮ ਅਲਿਕਿਆ ਗਿਆ ਹੈ ਇਹ ਰੋਸ ਪੱਤਰ ਸੂਬਾ ਸਰਕਾਰ ਵੱਲੋਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਹੱਲ ਨਾ ਕਰਨਾ ਅਤੇ ਮੁੱਖ ਮੰਤਰੀ ਵੱਲੋਂ ਸਾਂਝੇ ਫਰੰਟ ਨੂੰ ਮੀਟਿੰਗ ਦਾ ਸਮਾਂ ਦੇ ਕੇ ਬਾਰ ਬਾਰ ਮੀਟਿੰਗਾਂ ਰੱਦ ਕਰਨ ਦੇ ਵਿਰੋਧ ਵਿੱਚ ਸੌਂਪੇ ਜਾ ਰਹੇ ਹਨ ਇਸ ਮੌਕੇ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੂੰ ਰੋਸ ਪੱਤਰ ਸੌਂਪਣ ਲਈ ਸ਼ਹੀਦ ਉਦਮ ਸਿੰਘ ਪਾਰਕ ਤੋਂ ਮਾਡਲ ਟਾਊਨ ਤੱਕ ਡਾਕਟਰ ਰਵਜੋਤ ਦੇ ਦਫ਼ਤਰ ਤੱਕ ਮਾਰਚ ਕੀਤਾ ਗਿਆ ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਅਜ ਮਕਸਦ ਨਹੀਂ ਸੀਗਾ ਇਹ ਮੰਤਰੀ ਜੀ ਨੇ ਮਜਬੂਰ ਕੀਤਾ ਜੋ ਤੁਸੀਂ ਸਵਾਲ ਕਰ ਰਹੇ ਹੋ ਸਾਡਾ ਮਕਸਦ ਇਹ ਸੀ ਸਾਡੀ ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਦੀ ਇੱਕ ਅਸੀਂ ਮੰਗ ਪੱਤਰ ਜਿਹੜਾ ਰੋਸ ਪੱਤਰ ਹੈ ਉਹ ਮੰਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਲਿਖਿਆ ਸੀ ਕਿਉਂਕਿ ਸਾਡੀ 16 ਨਵੰਬਰ ਨੂੰ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿੱਚ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਜਿੰਨੇ ਪੰਜਾਬ ਦੇ ਮੁਲਾਜ਼ਮ ਔਰ ਪੈਨਸ਼ਨਰ ਸਾਥੀ ਨੇ ਉਹ ਮਿਲ ਕੇ ਕਰ ਰਹੇ ਨੇ ਤੇ ਉਹਦੇ ਕਾਰਨ ਆ ਸੀ ਇੱਕ ਦੱਸਣ ਆਏ ਸੀ ਵੀ ਮੰਤਰੀ ਜੀ ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ ਤੇ ਮੁੱਖ ਮੰਤਰੀ ਜਿਕ ਸਾਡਾ ਇਹ ਸਨੇਹਾ ਭਜਾਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਰਹੇ ਨਾ ਪੀ ਕਮਿਸ਼ਨ ਦੇ ਪਕਾਏ ਮਿਲੇ ਨਾ ਡੀਏ ਮਿਲਿਆ ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ ਨਾ ਕੱਚੇ ਮੁਲਾਜ਼ਮ ਪੱਕੇ ਹੋਏ ਨਾ ਇਨਸੈਂਟਿਵ ਤੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਣ ਭੱਤਾ ਵਧਿਆ ਨਾ ਪੈਨਸ਼ਨਰ ਨੂੰ 2.98 ਦਾ ਗੁਣਾਕ ਮਿਲਿਆ ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦਾ ਦਾਵਾ ਕਰ ਰਹੇ ਹਾਂ ਪਰ ਅਸੀਂ ਮੰਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ ਬੜੀ ਹੈਰਾਨੀ ਹੋਈ ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸ੍ਰੀ ਸ਼ਰਣਾ ਜੀ ਦਫਤਰ ਸਨੇਹਾ ਦੇ ਕੇ ਗਏ ਬਿ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨ ਰਾਵਾਂਗੇ ਅੱਜ ਤੁਸੀਂ ਦੇਖਿਆ ਹੋਣਾ ਵੀ 70 78 80 ਸਾਲ ਦੇ ਬਜ਼ੁਰਗ ਜਿਨ੍ਹਾਂ ਕੋ ਤੁਰਿਆ ਨਹੀਂ ਜਾ ਰਿਹਾ ਉਹ ਵੀ ਆਏ ਸੀ ਆਪਣੇ ਆਸ ਦੇ ਨਾਲ ਕਿ ਸਾਨੂੰ 2.959 ਦਾ ਗ੍ਰਾਹਕ ਮਿਲ ਜਾਏਗਾ ਵੱਡੀ ਗੱਲ ਤੇ ਜੈ ਐਨ ਪੀ ਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਮਿਲ ਜਾਏਗੀ ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣੀ ਸੀ ਉਲਟਾ ਸਾਨੂੰ ਘਰ ਮੰਗ ਪੱਤਰ ਵੀ ਲੈਣ ਲਈ ਨਹੀਂ ਰੁਕੇ ਇੱਥੋਂ ਪਤਾ ਲੱਗਦਾ ਵੀ ਇਹ ਹੁਣ ਸਾਡੇ ਆਮ ਲੋਕ ਨਹੀਂ ਰਹੇ ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਡੀਕ ਕੇ ਲਗਾਤਾਰ 1 ਘੰਟਾ ਸੀ ਉੱਥੇ ਇੰਤਜ਼ਾਰ ਕੀਤਾ 10:30 ਤੋਂ 11:15 ਵਜੇ ਤੱਕ ਉੱਥੇ ਬੈਠੇ ਜਦੋਂ ਨਹੀਂ ਆਇਆ ਤਾਂ ਅਸੀਂ ਰੋਸ ਮਾਰਚ ਲੈ ਗਏ ਨੇ ਤੇ ਘਰ ਤੇ ਕਰਾਇਆ ਤੇ ਅਸੀਂ ਆਪਣਾ ਮੰਗ ਪੱਤਰ ਇਹਦੇ ਘਰ ਅੱਗੇ ਚੇਪ ਦਿੱਤਾ ਕਿ ਘੱਟੋ-ਗਾਟੇ ਮੰਤਰੀ ਜੀ ਦੀ ਇਹ ਤਾਂ ਨਹੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਸੁਨੇਹਾ ਲੈਣਾ ਚਾਹੁੰਦੇ ਪਰ ਅਸੀਂ ਜ਼ਰੂਰ ਦੇਣਾ ਚਾਹੁੰਦੇ ਆ ਕਾਲੂ ਜਿਹੜਾ ਕਿਤੇ ਇਹ ਨਾ ਕਹਿਣ ਵੀ ਮੈਨੂੰ ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ ਕਿਉਂਕਿ ਇਹ ਜਿਸ ਤਰ੍ਹਾਂ ਦਾ ਸਰਕਾਰ ਦਾ ਰਵਈਆ ਇਹ ਮੁਲਾਜ਼ਮ ਤੇ ਪੈਨਸ਼ਨਰਾਂ ਦਾ ਆਨ ਵਾਲੇ ਸਮਝ ਟਕਰਾਅ ਵਧੇਗਾ ਸਰ ਇੱਕ ਪਾਸੇ ਬਾਗੀ ਸਰਕਾਰਾਂ ਨੇ ਨਹੀਂ ਆਈ ਸੀ ਉਹਨਾਂ ਨੇ ਇਹ ਕਿਹਾ ਸੀਗਾ ਕਿ ਕਿਸੇ ਨੂੰ ਵੀ ਧਰਨਾ ਲਾਉਣ ਦੀ ਲੋਕਤ ਨਹੀਂ ਆਏਗੀ ਤਾਂ ਅੱਜ ਇੱਥੇ ਇਹ ਦੇਖਿਆ ਗਿਆ ਕਿ ਧਰਨਾ ਵੀ ਤੁਸੀਂ ਲਾਇਆ ਰੋਸ ਪ੍ਰਦਰਸ਼ਨ ਵੀ ਕੀਤਾ ਤੇ ਜਿਹੜਾ ਇਹਨਾਂ ਦੇ ਇੱਕ ਮੰਤਰੀ ਆ ਸਰਕਾਰ ਦੇ ਤਾਂ ਉਹ ਜਿਹੜੇ ਆ ਮੰਗ ਪੱਤਰ ਲੈਣ ਵੀ ਨੇ ਆ ਉਹ ਵੀ ਤੁਹਾਨੂੰ ਜਿਹੜਾ ਉਹਨਾਂ ਦੇ ਬਾਹਰ ਘਰ ਦੇ ਟਿਕਾਉਣਾ ਪਿਆ ਇਸ ਚੀਜ਼ ਨੂੰ ਕਿੱਦਾਂ ਦੇਖਦੇ ਕੋਈ ਤੇ ਇਹ ਇਹ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ ਮੈਂ ਸਮਝਦਾ ਬਦਲਾਅ ਆਇਆ ਬਦਲਾਅ ਇਸ ਤਰ੍ਹਾਂ ਦਾ ਆਇਆ ਵੀ ਜਿਹੜੇ ਮੰਤਰੀ ਮੈਂ ਸਮਝਦਾ ਪਿਛਲੀਆਂ ਸਰਕਾਰਾਂ ਦੇ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ ਸਾਡੇ ਏਡੇ ਵੱਡੇ ਮੁੱਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਬਹਿਣ ਨੂੰ ਤਿਆਰ ਨਹੀਂ ਦੂਏ ਪਾਸੇ ਮੁੱਖ ਮੰਤਰੀ ਦਾ ਛੱਡੋ ਅੱਗੇ ਸਾਡੇ ਨਾਲ ਮੰਤਰੀ ਜੀ ਅਕਸਰ ਹੀ ਸਾਡੇ ਨੂੰ ਮਿਲ ਲੈਂਦੇ ਸੀ ਸਾਡਾ ਹਾਲਚਾਲ ਵੀ ਪੁੱਛ ਲੈਂਦੇ ਸੀ ਅੱਜ ਜਿਹੜੇ ਕੈਬਨਿਟ ਮੰਤਰੀ ਐ ਉਹ ਵੀ ਸਾਡਾ ਗੱਲ ਤਾਂ ਕੀ ਸੁਣਨੀ ਸਾਡੇ ਤੋਂ ਮੰਗ ਪੱਤਰ ਵੀ ਲੈਣ ਨੂੰ ਤਿਆਰ ਨਹੀਂ ਮੈਂ ਸਕਦਾ ਇਹ ਸਰਕਾਰ ਕਹਿੰਦੀ ਸੀ ਬਦਲਾਵ ਲਿਆਵਾਂਗੇ ਅਸੀਂ ਸਮਝ ਗਏ ਹੁਣ ਕਿਹੜਾ ਬਦਲਾਵ ਆਇਆ ਬਦਲਾਵ ਉਲਟਾ ਆਇਆ ਜੋ ਲੋਕਾਂ ਦੇ ਪੱਖ ਦਾ ਬਦਲਾਵ ਸੀ ਉਹ ਨਹੀਂ ਆ ਸਕਿਆ ਲੋਕ ਵਿਰੋਧੀ ਬਦਲਾਵ ਆਇਆ ਜਿਹਦੇ ਕਾਰਨ ਅੱਜ ਜਿੰਨੇ ਵੀ ਮਸਲੇ ਨੇ ਉਹ ਇੱਦਾਂ ਹੀ ਲਟਕੇ ਹੋਏ ਨੇ ਪਰ ਇਹ ਲੋਕਾਂ 'ਚ ਵਿਚਰ ਨਹੀਂ ਰਹੇ ਔਰ ਮੈਂ ਮੁੱਖ ਮੰਤਰੀ ਔਰ ਕੈਬਨਿਟ ਮੰਤਰੀ ਐ ਜਾਨ ਬਚਾਪ ਚਾ ਕੇ ਭੱਜ ਰਹੇ ਨੇ ਅਸੀਂ ਲਾਣ ਕੀਤਾ ਹੋਵੇ ਮੁੱਖ ਮੰਤਰੀ ਜੇਸ ਵੀ ਜ਼ਿਲ੍ਹੇ ਜਾਏਗਾ ਅਸੀਂ ਘੇਰਾਂਗੇ ਹੁਣ ਜਦੋਂ ਮੁੱਖ ਮੰਤਰੀ ਜੀ ਹੁਸ਼ਿਆਰਪੁਰ ਆਣ ਜਾਂ ਜਲੰਧਰ ਆਣ ਕਿਤੇ ਵੀ ਜਾਣ ਸਾਨੂੰ ਪਹਿਲਾ 24 ਘੰਟੇ ਜਿਹੜਾ ਜੇਲ੍ਹ ਦੇ ਅੰਦਰ ਥਾਣੇ ਦੇ ਅੰਦਰ ਡੱਕ ਦਿੱਤਾ ਜਾਂਦਾ ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕਿ 4 ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ ਉਹ ਲਾਗੂ ਨਹੀਂ ਕੀਤਾ ਇਹ ਮੇਰੇ ਤੋਂ ਸਵਾਲ ਪੁੱਛਣਗੇ ਸਾਡੇ ਸਵਾਲਾਂ ਦਾ ਜਵਾਬ ਨਹੀਂ ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਵੀ ਇਹਨਾਂ ਮੰਤਰੀਆਂ ਨੂੰ ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ ਅਸੀਂ 4 ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਇਹ ਵੱਡਾ ਬਤਲਾਬ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ